ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਗੁਰਦਾਸਪੁਰ ਦੇ ਇੱਕ ਸਿਨੇਮਾ ਹਾਲ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਫੂਲੇ ਫਿਲਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਸਵਿਤਰੀ ਬਾਈ ਫੂਲੇ ਜਿਨ੍ਹਾਂ ਦਾ ਫਿਲਮ ਇੱਥੇ ਚਲਾਈ ਜਾ ਰਹੀ ਹੈ ਕਿ ਬੜੇ ਵਧੀਆ ਤਰੀਕੇ ਦੇ ਨਾਲ ਬਹੁਤ ਸਾਰੀ ਜਨਤਾ ਜਿਹੜੀ ਉਹ ਇੱਥੇ ਫਿਲਮ ਦੇਖਣ ਦੇ ਲਈ ਪਹੁੰਚੀ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਫਿਲਮ ਕਿਵੇਂ ਲੱਗੀ ਉਹਨਾਂ ਨੂੰ, ਕਿਉਂਕਿ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਮੈਂ ਕੋਸ਼ਿਸ਼ ਕਰਾਂਗਾ ਕਿ ਸਵਿਤਰੀ ਬਾਈ ਫੂਲੇ ਜੀ ਹੈ ਜਿਹੜੇ, ਉਹਨਾਂ ਦੇ ਇਹ ਫਿਲਮ ਆਧਾਰਿਤ ਆ ਤੇ ਉਹ ਹਿੰਦੁਸਤਾਨ ਦੇ ਪਹਿਲੇ ਟੀਚਰ ਹੋਏ ਨੇ ਜਿਨ੍ਹਾਂ ਨੇ ਗਰੀਬ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਤੇ ਗਰੀਬ ਬੱਚਿਆਂ ਨੂੰ ਜਿਹੜੀ ਹੈ ਐਜੂਕੇਸ਼ਨ ਦੇਣੀ ਸ਼ੁਰੂ ਕੀਤੀ ਸੀ। ਤੇ ਅੱਜ ਉਹਨਾਂ ਦੀ ਉਸ ਕਦਮ ਦੇ ਨਾਲ ਹੀ ਜਿਹੜਾ ਆ ਗਰੀਬਾਂ ਦੇ ਬੱਚੇ ਜਿਹੜੇ ਆ ਪੜ੍ਹ ਲਿਖ ਕੇ ਅੱਗੇ ਆ ਰਹੇ ਨੇ। ਤੇ ਅੱਜ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਉਹਨਾਂ ਦੀ ਜੀਵਨੀ ਦੇ ਉੱਤੇ ਹੀ ਸਵਿਤਰੀ ਬਾਈ ਫੂਲੇ ਫਿਲਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਪੋਸਟਰ ਇੱਥੇ ਲੱਗਾ ਹੋਇਆ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉੱਪਰੋਂ ਲੈ ਕੇ ਪੂਰਾ ਪੋਸਟਰ ਜਿਹੜਾ ਆ ਉਹ ਦਿਖਾ ਦਿੱਤਾ ਜਾਵੇ ਕਿ ਇਹ ਫਿਲਮ ਹੈ ਜਿਹੜੀ ਇੱਥੇ ਲੱਗੀ ਹੋਈ ਹੈ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਫਿਲਮ ਆ ਇਹ ਚਲਾਈ ਜਾ ਰਹੀ ਹੈ ਸਵਿਤਰੀ ਬਾਈ ਫੂਲੇ। ਤੇ ਫਿਲਮ ਜਿਹੜੀ ਇਹ ਬਹੁਤ ਹੀ ਖੂਬਸੂਰਤ ਆ, ਬਹੁਤ ਸਾਰੇ ਲੋਕ ਅੰਦਰ ਫਿਲਮ ਦੇਖਦੇ ਪਏ ਆ। ਫਿਲਮ ਦਾ ਜੋ ਵੀ ਗੱਲਬਾਤ ਆ ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਪਏ ਹਾਂ। ਸਾਡੇ ਨਾਲ ਇਸ ਟਾਈਮ ਰਵੀ ਸਰੰਗਲ ਜੀ ਨੇ। ਫੂਲੇ ਬਾਈ ਫਿਲਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ ਤੇ ਜਿਹੜਾ ਆ ਦਰਸ਼ਕਾਂ ਨੂੰ ਦਿਖਾਈ ਜਾ ਰਹੀ ਹੈ ਤੇ ਫਿਲਮ ਕੀ ਹੈ, ਕਿਸ ਤਰ੍ਹਾਂ ਆ, ਉਹਦੇ ਤੇ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ। ਰਵੀ ਜੀ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ ਸਾਥੀਓ। ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਨਾ ਜਿਹੜਾ ਇੱਥੇ ਪਹੁੰਚੇ ਨੇ ਸਾਡੇ ਵਿਊ ਲੈਣ ਵਾਸਤੇ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਫੂਲੇ ਫਿਲਮ ਰਿਲੀਜ਼ ਹੋਈ ਆ ਤੇ ਪੂਰੇ ਭਾਰਤ ਦੇਸ਼ 'ਚ ਚੱਲਦੀ ਆ। ਪੂਰੇ ਭਾਰਤ 'ਚ 25 ਨੂੰ ਰਿਲੀਜ਼ ਹੋਈ ਸੀ ਫਿਲਮ। ਸੋ ਅੱਜ ਅਸੀਂ ਮਿਰਾਜ ਸਿਨੇਮਾ ਗੁਰਦਾਸਪੁਰ 'ਚ ਇਹਦੀ ਬੁਕਿੰਗ ਕਰਾਈ ਸੀ। ਮੈਂ, ਮੇਰਾ ਭਰਾ ਦਿਨੇਸ਼, ਮੇਰੇ ਨਾਲ ਹੋਰ ਸਾਡੀ ਟੀਮ, ਅਸੀਂ ਸਾਰਿਆਂ ਨੇ ਪੂਰਾ ਹਾਲ ਬੁੱਕ ਕਰਵਾ ਕੇ ਤੇ ਇਹ ਫਿਲਮ ਦੇਖ ਰਹੇ ਹਾਂ। ਸੋ ਬਹੁਤ ਹੀ ਵਧੀਆ ਫਿਲਮ ਆ ਫੂਲੇ। ਮੈਂ ਸਾਰਿਆਂ ਨੂੰ ਆਗਾਹ ਕਰਾਂਗਾ ਕਿ ਆਪਣੀਆਂ ਫੈਮਲੀਆਂ ਨਾਲ ਆ ਕੇ, ਆਪਣੇ ਪਰਿਵਾਰ ਨਾਲ ਲੈ ਕੇ ਆਓ ਤੇ ਇਹ ਫਿਲਮ ਜ਼ਰੂਰ ਦੇਖੋ, ਕਿਉਂਕਿ ਇਹ ਫਿਲਮ ਤੁਹਾਨੂੰ ਦਰਸਾਉਂਦੀ ਹੈ ਕਿ ਬੰਦਾ ਜ਼ਿੰਦਗੀ 'ਚ ਸੰਘਰਸ਼ ਕਿਵੇਂ ਕਰਦਾ ਤੇ ਸੰਘਰਸ਼ ਕਰਕੇ ਕਿਵੇਂ ਅੱਗੇ ਆਉਂਦਾ। ਸੋ ਦੇਖੋ, ਇਸ ਫਿਲਮ ਦੀ ਵਿਰੋਧਤਾ ਵੀ ਬਹੁਤ ਹੋਈ ਆ। ਉਹ ਲੋਕ ਵਿਰੋਧਤਾ ਕਰ ਰਹੇ ਨੇ ਜਿਨ੍ਹਾਂ ਦੇ ਪੁਰਖਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਤੇ ਉਹੀ ਬੰਦੇ ਇਹ ਫਿਲਮ ਦੀ ਵਿਰੋਧਤਾ ਕਰ ਰਹੇ ਆ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਵਿਰੋਧਤਾ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਆਪਣੇ ਆਪਣੇ ਪਰਿਵਾਰਾਂ ਨਾਲ ਆ ਕੇ, ਆਪਣੀ ਫੀਮੇਲਸ ਲੇਡੀ ਨਾਲ ਆ ਕੇ ਤੁਸੀਂ ਦੇਖੋ ਕਿ ਇਹ ਫਿਲਮ 'ਚ ਹੈ ਕੀ ਆ, ਸਿੱਖਣ ਨੂੰ ਕੀ ਮਿਲਦਾ। ਬਹੁਤ ਹੀ ਵਧੀਆ ਫਿਲਮ ਆ। ਖਾਸ ਕਰਕੇ ਮੇਰੀ ਤਾਂ ਇਹ ਰਾਏ ਆ ਕਿ ਹਰ ਔਰਤ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ, ਜੋਤੀ ਬਾਈ ਫੂਲੇ।
ਕਿੰਨੇ ਦਿਨ ਚੱਲੇਗੀ ਲਗਭਗ?
ਸਾਡੀ ਕੋਸ਼ਿਸ਼ ਆ ਕਿ ਹੋਰ ਵੀ ਸ਼ੋਅ ਚਲਾਏ ਜਾਣ ਲਗਾਤਾਰ, ਜਿੰਨੇ ਦਿਨ ਹੀ ਚੱਲੂਗੀ। ਬੁੱਧਵਾਰ ਵੀ ਲੱਗ ਰਹੀ ਆ ਫਿਰ ਦੁਬਾਰਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਪਰਿਵਾਰਾਂ ਨਾਲ ਆ ਕੇ ਇਹ ਫਿਲਮ ਜ਼ਰੂਰ ਦੇਖਣ।
ਭਾਈ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਭੀਮ ਤੇ ਜੈ ਭਾਰਤ ਜੀ। ਸੋ ਅੱਜ ਸਵਿਤਰੀ ਬਾਈ ਫੂਲੇ, ਜੋਤੀ ਬਾਈ ਫੂਲੇ ਜਿਹੜੀ ਮੂਵੀ ਆਪਾਂ ਲਗਵਾਈ ਹੋਈ ਹੈ ਜੀ ਮਿਰਾਜ ਸਿਨੇਮਾ ਗੁਰਦਾਸਪੁਰ ਦੇ ਵਿੱਚ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਨਾਰੀ ਹੱਕ ਦੇ ਯੋਧਾ ਬਾਬਾ ਸਾਹਿਬ ਨੇ ਜਿਸ ਤਰ੍ਹਾਂ ਸਾਨੂੰ ਬਹੁਤ ਕੁਝ ਸਾਡੀ ਫੀਮੇਲਸ ਨੂੰ ਲੈ ਕੇ ਦਿੱਤੀਆਂ, ਜਿਹੜੀਆਂ ਸਾਡੀ ਕੁਰਬਾਨੀਆਂ। ਅੱਜ ਮੈਂ ਚਾਹੁੰਦਾ ਕਿ ਜਿਹੜੀ ਸਾਡੀ ਫੀਮੇਲ ਨੇ ਇਹ ਮੂਵੀ ਫਿਰ ਭਾਜੀ ਵੱਲੋਂ ਕਹਿੰਦਾ ਦੇਖਣਾ ਬਹੁਤ ਜ਼ਰੂਰੀ ਹੈਗੀ ਆ, ਕਿਉਂਕਿ ਬੇਸਿਕਲੀ ਮੂਵੀ ਬਣੀ ਹੀ ਫੀਮੇਲ ਦੇ ਉੱਪਰ ਹੈ। ਕਿਸ ਤਰ੍ਹਾਂ ਜਦੋਂ ਅੰਗਰੇਜ਼ ਦਾ ਟਾਈਮ ਸੀ, ਉਸ ਵੇਲੇ ਵੀ ਸਾਨੂੰ ਕਿੰਨਾ ਤਸ਼ੱਦਦ ਕੀਤਾ ਜਾ ਰਿਹਾ ਸਾਡੇ ਤੇ, ਪਰ ਅੱਜ ਚਲੋ ਇਹ ਆ ਵੀ ਸਾਡੀ ਫੀਮੇਲ ਅੱਜ IPS, PCS ਸਭ ਕੁਝ ਬਣੀ ਹੋਈ ਨੇ। ਤੇ ਉਸ ਤੋਂ ਬਾਅਦ ਕਹਿਣਾ ਚਾਹੁੰਦਾ, ਬੁੱਧਵਾਰ ਨੂੰ ਫਿਰ ਦੁਬਾਰਾ ਰਿਪੀਟ ਸ਼ੋਅ ਲੱਗ ਰਿਹਾ, 5:40 ਦਾ ਸ਼ੋਅ ਆ, ਕਿਰਪਾ ਕਰਕੇ ਤੁਸੀਂ ਉਦੋਂ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਬਹੁਤ ਵਧੀਆ। ਭਾਈ, ਕੀ ਕਹਿਣਾ ਚਾਹੋਗੇ?
ਮੈਂ ਜੀ ਜੈ ਭੀਮ, ਜੈ ਭਾਰਤ। ਸਾਨੂੰ ਇਹ ਬੜੀ ਖੁਸ਼ੀ ਹੈ ਕਿ ਜਿਹੜੀ ਇਹ ਫਿਲਮ ਲੱਗੀ ਹੈ ਨਾ, ਇਹ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਇਹਦੇ 'ਚ ਜਿਹੜੀ ਲੇਡੀ ਦਾ ਬਹੁਤ ਅੱਛਾ ਦੱਸਿਆ ਗਿਆ ਕਿ ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ ਤੇ ਤੁਸੀਂ ਮਤਲਬ ਬਿਲਕੁਲ ਪਛੜੇ ਸੀਗੇ, ਔਰ ਬਾਬਾ ਸਾਹਿਬ ਨੇ ਔਰ ਸਵਿਤਰੀ ਬਾਈ ਫੂਲੇ ਜੀ ਨੇ ਇਹ ਜਿਹੜੀ ਮਤਲਬ ਕਿ ਲੇਡੀ ਨੂੰ ਬਹੁਤ ਜ਼ਬਰਦਸਤ ਅਧਿਕਾਰ ਦਿੱਤਾ ਕਿ ਤੁਸੀਂ ਪੜ੍ਹੋ ਲਿਖੋ ਤੇ ਫਿਰ ਤੁਸੀਂ ਅੱਗੇ ਵਧ ਸਕਦੇ ਹੋ। ਤੇ ਮੈਂ ਕਹਿੰਦਾ ਕਿ ਲੇਡੀ ਨੂੰ ਅੱਗੇ ਆ ਕੇ ਤੇ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ।
ਸਰ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ। ਮੈਂ ਇਹੋ ਕਹਿਣਾ ਚਾਹਾਂਗਾ ਕਿ ਜੋ ਸਵਿਤਰੀ ਬਾਈ ਫੂਲੇ ਤੇ ਫਿਲਮ ਬਣੀ ਹੈ, ਉਹ ਸਾਨੂੰ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਦੇਖਣੀ ਚਾਹੀਦੀ ਹੈ ਔਰ ਸਾਨੂੰ ਪਤਾ ਲੱਗੇਗਾ ਕਿ ਸਾਡੇ ਜੋ ਪਿਛਲੇ ਪੁਰਖੇ ਹਨ, ਉਹਨਾਂ ਨੇ ਸਾਡੇ ਸਮਾਜ ਲਈ ਕੀ ਕੁਝ ਕੀਤਾ ਹੈ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇਸ ਫਿਲਮ ਨੂੰ ਦੇਖੀਏ ਤਾਂ ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸਮਾਜ ਦੇ ਵਿੱਚ ਪ੍ਰਮੋਟ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਦੋਸਤੋ, ਬਹੁਤ ਸਾਰੇ ਦਰਸ਼ਕ ਇਸ ਟਾਈਮ ਫਿਲਮ ਅੰਦਰ ਦੇਖਦੇ ਪਏ ਆ। ਫਿਲਹਾਲ ਫਿਲਮ ਦਾ ਇੰਟਰਵਲ ਹੋਇਆ, ਕੁਝ ਲੋਕ ਬਾਹਰ ਆਏ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਕੁਝ ਲੋਕ ਬਾਹਰ ਆਉਣਗੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਸਵਿਤਰੀ ਬਾਈ ਫੂਲੇ ਜੋ ਫਿਲਮ ਚੱਲਦੀ ਪਈ ਹੈ, ਉਹ ਫਿਲਮ ਕਿਵੇਂ ਆ ਤੇ ਉਹਨਾਂ ਨੂੰ ਇਹ ਫਿਲਮ ਦੇਖ ਕੇ ਕੀ ਮਹਿਸੂਸ ਹੋਇਆ। ਤੇ ਦੋਸਤੋ, ਲਗਾਤਾਰ ਜਿਹੜੀ ਹੈ ਉਹ ਫਿਲਮ ਚੱਲ ਰਹੀ ਸੀ, ਜਿਹਦੇ 'ਚ ਜੋਤੀ ਬਾਈ ਫੂਲੇ ਤੇ ਸਾਵਿਤਰੀ ਬਾਈ ਫੂਲੇ ਦੀ ਬਹੁਤ ਹੀ ਸੁੰਦਰ ਕਹਾਣੀ ਜਿਹੜੀ ਹੈ ਦਰਸਾਈ ਗਈ, ਜਿਹਦੇ 'ਚ ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਤਰੀਕੇ ਨਾਲ ਰਿਹਾ ਤੇ ਬਹੁਤ ਸਾਰੇ ਲੋਕ ਜਿਹੜੇ ਆ ਫਿਲਮ ਦੇਖ ਕੇ ਥੱਲੇ ਆ ਰਹੇ ਨੇ ਤੇ ਗੱਲਬਾਤ ਕਰਦੀ। ਭਾਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਜਨਾਬ। ਫਿਲਮ ਤੇ ਇਦਾਂ ਦੀ ਹੈ ਕਿ ਕੋਈ ਵੀ ਇਹ ਫਿਲਮ ਨੂੰ ਦੇਖੇਗਾ ਵੀ ਮੜੀਆਂ 'ਚ ਕੁੱਜਾ ਘੁਮਾਉਣ ਤੋਂ ਪਹਿਲਾਂ ਸੋਚੇਗਾ ਵੀ ਕਿਹਨਾਂ ਦੇ ਅਧਿਕਾਰਾਂ ਤੇ ਚੱਲ ਰਹੇ ਹਾਂ ਅਸੀਂ।
ਕਿਆ ਬਾਤ ਹੈ, ਬਹੁਤ
ਪੈਸਾ ਤੇ ਬਹੁਤ ਕਮਾਇਆ ਲੋਕਾਂ ਨੇ ਸਾਡੇ ਤੋਂ, ਇਹ ਨੈਟਵਰਕਿੰਗ ਤੋਂ, ਸੋਸ਼ਲ ਮੀਡੀਆ ਤੋਂ, ਪਰ ਦੁਨੀਆ ਨੇ ਫਾਇਦਾ ਸਾਡੀ ਨੇ ਲੈ ਕੇ ਜਾਗਰੂਕ ਹੋ ਕੇ ਇਹਨਾਂ ਤੋਂ ਜ਼ਿਆਦਾ ਕਮਾ ਰਹੇ ਹੁਣ।
ਪਤਾ। ਆਂਟੀ, ਕਿਸ ਤਰ੍ਹਾਂ ਦੀ ਲੱਗੀ ਜੀ ਫਿਲਮ?
ਬਹੁਤ ਵਧੀਆ ਲੱਗੀ।
ਵਧੀਆ ਲੱਗੀ ਹੈ?
ਹਾਂਜੀ, ਬਹੁਤ ਵਧੀਆ।
ਸਿੱਖਿਆ ਕੁਝ?
ਹਾਂਜੀ ਹਾਂਜੀ।
ਕਿਆ ਬਾਤ ਹੈ। ਭਾਈ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ। ਮਹਾਤਮਾ ਜੋਤੀਰਾਓ ਫੂਲੇ ਤੇ ਫਿਲਮ ਬਣਾ ਕੇ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਸਾਡੇ ਲਈ ਇਹ ਬਹੁਤ ਮਹੱਤਵਪੂਰਨ ਗੱਲ ਆ, ਕਿਉਂਕਿ ਮਹਾਤਮਾ ਜੋਤੀਰਾਓ ਫੂਲੇ, ਜਿਨ੍ਹਾਂ ਦੇ ਬਾਰੇ ਚ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਕਿ ਜੇ ਅਗਰ ਜੋਤੀਰਾਓ ਫੂਲੇ ਨਾਂ ਦਾ ਇਨਸਾਨ ਇਸ ਧਰਤੀ 'ਤੇ ਨਾ ਆਇਆ ਹੁੰਦਾ ਤਾਂ ਡਾਕਟਰ ਅੰਬੇਡਕਰ ਕਦੀ ਵੀ ਇਸ ਧਰਤੀ 'ਤੇ ਉਹਦੀ ਕੋਈ ਹੋਂਦ ਨਾ ਹੁੰਦੀ। ਤਾਂ ਮੈਂ ਸਮਝਦਾ ਕਿ ਬਾਬਾ ਸਾਹਿਬ ਅੰਬੇਡਕਰ ਦੇ ਗੁਰੂ ਜਿਹੜੇ ਨੇ, ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਕਿ ਮੇਰੇ ਤਿੰਨ ਗੁਰੂਆਂ ਦੇ ਵਿੱਚੋਂ ਤਥਾਗਤ ਗੌਤਮ ਬੁੱਧ, ਸਤਿਗੁਰੂ ਕਬੀਰ ਔਰ ਮਹਾਤਮਾ ਜੋਤੀਰਾਓ ਫੂਲੇ, ਅੱਜ ਉਹਨਾਂ ਦੇ ਗੁਰੂ ਦੇ ਨਾਲ ਮਿਲ ਕੇ ਉਹਨਾਂ ਦੀ ਜੀਵਨੀ ਦੇ ਬਾਰੇ ਦੇ ਵਿੱਚ ਫਿਲਮ ਦੇਖ ਕੇ ਬਹੁਤ ਵਧੀਆ ਲੱਗਿਆ ਔਰ ਮੈਂ ਚਾਹਾਂਗਾ ਕਿ ਸਮਾਜ ਜਿਹੜਾ ਆ ਉਹ ਇਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲਏ, ਸਪੈਸ਼ਲੀ ਸਾਡੀਆਂ ਭੈਣਾਂ, ਸਾਡੀਆਂ ਧੀਆਂ ਔਰ ਖਾਸ ਕਰਕੇ ਮਰਦ ਵੀ ਇਹਨਾਂ ਦੀ ਲਾਈਫ ਤੋਂ ਪ੍ਰੇਰਨਾ ਲੈਣ, ਆਪਣੀਆਂ ਬੱਚੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਔਰ ਜਿਹੜੀਆਂ ਦਕਿਆਨੂਸੀ ਰਿਵਾਜ ਨੇ ਸਮਾਜ ਦੇ ਵਿੱਚ ਉਹਨਾਂ ਨੂੰ ਖਤਮ ਕਰਨ। ਧੰਨਵਾਦ, ਜੈ ਭੀਮ।
ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਔਰ ਵੀ ਬਹੁਤ ਸਾਰੇ ਲੋਕ ਜਿਹੜੇ ਆ ਰਹੇ ਨੇ, ਬੱਚੇ ਵੀ ਆ ਰਹੇ ਨੇ, ਸਿਆਣੇ ਵੀ ਆ ਰਹੇ ਨੇ। ਜਿਹੜੀ ਇਹ ਗੱਲਬਾਤ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਕਿਵੇਂ ਲੱਗੀ?
ਬਹੁਤ ਵਧੀਆ ਫਿਲਮ ਲੱਗੀ। ਇਸ ਫਿਲਮ ਤੋਂ ਸਾਡੇ ਸਮਾਜ ਨੂੰ ਪੂਰੀ ਪ੍ਰੇਰਨਾ ਲੈਣੀ ਚਾਹੀਦੀ ਆ। ਖਾਸ ਕਰਕੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਾਨੂੰ ਪੂਰੀ ਹਿੰਮਤ ਕਰਨੀ ਚਾਹੀਦੀ ਆ ਔਰ ਬੱਚੀਆਂ ਵੀ ਆਪਣੇ ਵਾਸਤੇ ਹਿੰਮਤ ਕਰਕੇ ਇਸ ਜੋ ਸਮਾਜਿਕ ਕੁਰੀਤੀਆਂ ਨੇ ਇਹਨਾਂ ਨੂੰ ਦੂਰ ਕਰੇ। ਮੈਂ ਪੂਰੀ ਆਪਣੀ ਫੈਮਿਲੀ ਸਮੇਤ ਆਇਆ, ਬੱਚੀਆਂ ਵੀ ਮੇਰੀਆਂ ਸਾਥ ਆਈਆਂ ਨੇ, ਮੇਰੀ ਵਾਈਫ ਵੀ ਨਾਲ ਹੈ, ਦੋ ਬੱਚੀਆਂ ਦੋਨੋਂ ਮੇਰੇ ਸਾਥ ਆਈਆਂ ਨੇ।
ਭੈਣ ਜੀ, ਫਿਲਮ ਦੇਖ ਕੇ ਆਏ, ਕਿਵੇਂ ਲੱਗੀ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ? ਅੱਛਾ, ਤੁਸੀਂ ਦੇਖੀ ਫਿਲਮ?
ਹਾਂਜੀ, ਬਹੁਤ ਵਧੀਆ।
ਬੱਚਿਆਂ ਨੂੰ ਪੜ੍ਹਾਓਗੇ ਬੱਚਿਆਂ ਨੂੰ?
ਹਾਂਜੀ, ਬਹੁਤ ਵਧੀਆ।
ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ ਜੀ। ਪੂਰੇ ਪਰਿਵਾਰ ਦੇ ਨਾਲ ਆਏ?
ਹਾਂਜੀ।
ਕਿਆ ਬਾਤ ਹੈ ਜੀ। ਤੁਸੀਂ ਦੇਖਦੇ ਪਏ ਪੂਰੇ ਪਰਿਵਾਰ ਦੇ ਨਾਲ ਜਿਹੜੀਆਂ ਫੈਮਲੀਆਂ ਇੱਥੇ ਪਹੁੰਚੇ ਨੇ। ਭਾਜੀ, ਕੀ ਕਹਿਣਾ ਚਾਹੋਗੇ?
ਵਧੀਆ ਭਾਜੀ।
ਵਧੀਆ ਲੱਗੀ ਹੈ?
ਹਾਂਜੀ।
ਚਲੋ ਬਹੁਤ ਵਧੀਆ। ਭਾਈ, ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ ਫਿਲਮ ਜੀ, ਬਹੁਤ ਵਧੀਆ।
ਸਾਡੇ ਨਾਲ ਮਾਤਾਵਾਂ ਵੀ ਨੇ। ਮਾਤਾ ਜੀ, ਕਿਵੇਂ ਲੱਗੀ ਫਿਲਮ?
ਹਾਂਜੀ, ਬਹੁਤ ਸੋਹਣੀ ਲੱਗੀ ਆ।
ਸੋਹਣੀ ਲੱਗੀ ਹੈ?
ਹਾਂਜੀ, ਬਹੁਤ ਸੋਹਣੀ ਲੱਗੀ ਆ।
ਕੀ ਕਹਿਣਾ ਚਾਹੋਗੇ ਥੋੜਾ ਜਿਹਾ? ਹੋਰ ਲੋਕਾਂ ਨੂੰ ਵੇਖਣੀ ਚਾਹੀਦੀ ਹੈ, ਸਿੱਖਿਆ ਲੈਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਬਹੁਤ ਵਧੀਆ ਜੀ। ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਆ ਰਹੇ, ਬੱਚੇ ਵੀ ਆ। ਕਿਵੇਂ ਲੱਗਾ ਬੇਟਾ?
ਬਹੁਤ ਵਧੀਆ।
ਵਧੀਆ ਲੱਗਾ? ਪੜ੍ਹਾਈ ਕਰਨੀ ਹੈ ਵਧੀਆ ਤਰੀਕੇ ਨਾਲ, ਅੱਗੇ ਵਧਣਾ ਹਨਾ?
ਹਾਂ। ਸਾਨੂੰ ਇਹ ਫਿਲਮ ਦੇਖ ਕੇ ਜ਼ਰੂਰ ਆਪਣੀਆਂ ਲੜਕੀਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਕਿਸੇ ਨੂੰ ਵੀ ਪੜ੍ਹਨ ਤੋਂ ਰੋਕਣਾ ਨਹੀਂ ਚਾਹੀਦਾ। ਬਸ।
ਇਸ ਬੱਚੀ ਦੇ ਦੇਖੋ ਡਰੈਸ ਅਪ ਵੀ ਜਿਹੜੀ ਹੈ ਉਹ ਸਵਿਤਰੀ ਬਾਈ ਫੂਲੇ ਵਰਗੀ ਵਾਂਗ ਹੀ ਜਿਹੜਾ ਇਹ ਕਰਕੇ ਫਿਲਮ ਨੂੰ ਦੇਖਣ ਪਹੁੰਚੇ ਨੇ ਤੇ ਲੱਗਦਾ ਹੈ ਕਿ ਵਾਕਿਆ ਹੀ ਇੱਕ ਉਹ ਫਿਲਮ ਜਿਹੜੀ ਹੈ ਬੱਚਿਆਂ ਦੇ ਉੱਤੇ ਪ੍ਰਭਾਵ ਪਾ ਕੇ ਜਾਏਗੀ ਕਿ ਸਾਨੂੰ ਪੜ੍ਹਨਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ। ਬੱਚੇ ਬਹੁਤ ਵਧੀਆ, thank you.
ਮੈਂ ਦੀਨਾਨਗਰ ਤੋਂ ਆਪਣੇ ਪਰਿਵਾਰ ਸਮੇਤ ਅਤੇ ਆਪਣੇ ਸੱਜਣਾ ਸਮੇਤ ਇਹ ਫਿਲਮ ਦੇਖਣ ਆਇਆ। ਸਾਡੇ ਸਾਰੇ ਹੀ ਜਿਹੜੇ ਅੰਬੇਦਕਰੀ ਸੰਸਥਾਵਾਂ ਹਨ, ਅਸੀਂ ਅੰਬੇਦਕਰ ਚੇਤਨਾ ਮੰਚ ਦੀਨਾਨਗਰ ਤੋਂ ਅਤੇ ਇੱਥੇ ਪੰਜ ਸੱਤ ਸੰਸਥਾਵਾਂ ਸਾਡੀਆਂ ਹੈਗੀਆਂ, ਉਹਨਾਂ ਨੇ ਜਿਹੜਾ ਸ਼ੋਅ ਆ ਆਰਗੇਨਾਈਜ਼ ਕਰਾਇਆ। ਇਸ ਫਿਲਮ ਦੁਆਰਾ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਦਰਸਾਇਆ ਗਿਆ ਜਿਹੜੇ ਸਾਡੇ ਸਕੂਲੀ ਸਿਲੇਬਸਾਂ ਦੇ ਵਿੱਚ ਨਹੀਂ ਦੱਸੇ ਜਾਂਦੇ। ਔਰ ਮੈਂ ਦਲਿਤ ਸਮਾਜ ਦੇ ਹਰ ਵਿਅਕਤੀ ਨੂੰ ਚਾਹਾਂਗਾ ਵੀ ਉਹ ਫਿਲਮ ਜ਼ਰੂਰ ਦੇਖੇ ਅਤੇ ਖਾਸ ਕਰਕੇ ਆਪਣੀਆਂ ਔਰਤਾਂ ਨੂੰ ਜ਼ਰੂਰ ਫਿਲਮ ਦਿਖਾਏ।
ਬਹੁਤ ਸਾਰੇ ਲੋਕ ਜਿਹੜੇ ਆ ਥੱਲੇ ਆ ਰਿਹਾ। ਸਰ, ਕੀ ਕਹਿਣਾ ਚਾਹੋਗੇ, ਕਿਵੇਂ ਲੱਗੀ?
ਫੂਲੇ ਪਿਕਚਰ ਜੋ ਹੈ ਮਹਾਤਮਾ ਜੋਤੀਬਾ ਫੂਲੇ ਦੀ ਜੀਵਨੀ 'ਤੇ, ਅਸਲ ਵਿੱਚ ਜੇ ਦੇਖਿਆ ਜਾਵੇ ਤਾਂ ਜੋ ਊਚ ਨੀਚ ਲਿੰਗ ਭੇਦ ਉਹਦੀ ਸਮਾਪਤੀ ਵਾਸਤੇ ਸ਼ੁਰੂਆਤ ਜੋ ਕੀਤੀ ਹੈ, ਉਹ ਮਹਾਤਮਾ ਜੋਤੀਬਾ ਫੂਲੇ ਨੇ ਕੀਤੀ ਹੈ। ਮੈਂ ਚਾਹਾਂਗਾ ਕਿ ਹਰ ਆਦਮੀ ਨੂੰ ਦੇਖਣੀ ਚਾਹੀਦੀ ਹੈ ਔਰ ਖਾਸ ਕਰਕੇ ਔਰਤਾਂ ਨੂੰ ਆਜ਼ਾਦੀ ਮਿਲੀ ਹੈ ਤੇ ਮਹਾਤਮਾ ਜੋਤੀਬਾ ਫੂਲੇ ਔਰ ਸਾਵਿਤਰੀ ਫੂਲੇ ਦੇ ਨਾਂ 'ਤੇ ਮਿਲੀ ਹੈ। ਇਹਨਾਂ ਦੀ ਫਿਲਮ ਵੇਖਣੀ ਬਹੁਤ।
ਸਰ, ਕੀ ਕਹਿਣਾ ਚਾਹੋਗੇ?
ਮੈਂ ਸਿੰਪਲ ਹੀ ਗੱਲ ਕਰਾਂਗਾ ਕਿ ਜਿਹੜੀਆਂ ਬ੍ਰਾਹਮਣੀਕਲ ਰੂੜੀਵਾਦੀ ਪਰੰਪਰਾਵਾਂ ਸੀ, ਉਹਨਾਂ ਦੇ ਉੱਤੇ ਗਹਿਰੀ ਚੋਟ ਹੈ ਔਰ ਮੈਂ ਸਮਝਦਾ ਕਿ ਅੱਜ ਸਮੇਂ ਦੀ ਜ਼ਰੂਰਤ ਹੈ ਕਿ ਜੇ ਕਿਧਰੇ ਕੋਈ ਇਹੋ ਜਿਹੀਆਂ ਚੀਜ਼ਾਂ ਹੈ ਵੀ ਨੇ ਸਮਾਜ 'ਚ, ਤੇ ਜਿਹੜੇ ਲੋਕ ਇਸ ਸਮਾਜ ਵਾਸਤੇ ਇਹੋ ਜਿਹੀਆਂ ਚੀਜ਼ਾਂ ਵਾਸਤੇ ਜ਼ਿੰਮੇਦਾਰ ਨੇ, ਉਹਨਾਂ ਨੂੰ ਇਹ ਜ਼ਿੰਮੇਦਾਰੀ ਨੂੰ ਅਸੈਪਟ ਕਰਕੇ ਤੇ ਇਹਨੂੰ ਖਤਮ ਕਰਨ ਵਾਸਤੇ ਯਤਨ ਕਰਨਾ ਚਾਹੀਦਾ। ਔਰ ਇਹ ਜਿਹੜੀ ਫਿਲਮ ਹੈ, ਇਹ ਸੱਚਮੁੱਚ ਉਸ ਦਿਸ਼ਾ 'ਚ ਇੱਕ ਵਧੀਆ ਕਦਮ ਹੈ ਔਰ ਜਿਹੜੇ ਲੋਕ ਇਹਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਖੁਦ ਇਹ ਦੇਖ ਕੇ ਤੇ ਆਪਣੇ ਆਪ ਦੇ ਉੱਤੇ ਆਤਮ ਚਿੰਤਨ ਔਰ ਮੰਥਨ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਵੀ, ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਜੇਪੀ ਖਰਨਾ ਵਾਲੇ ਭਾਜੀ ਵੀ ਮੌਜੂਦ ਨੇ। ਸਰ, ਥੋੜੇ ਜਿਹੇ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਹੁਣ ਫਿਲਮ ਆਪਾਂ ਸਾਰਿਆਂ ਲੋਕਾਂ ਨੇ ਦੇਖੀ ਆ ਫੂਲੇ, ਇਹ ਸਬਕ ਦਿੰਦੀ ਆ ਕਿ ਇੱਕ ਤਾਂ ਪੜ੍ਹਨਾ ਬੜਾ ਜ਼ਰੂਰੀ ਆ, ਲੇਡੀ ਨੂੰ ਪਹਿਲ ਦਿੰਦੀ ਆ ਪੜ੍ਹਾਈ ਦੀ, ਇੱਕ ਕ੍ਰਾਂਤੀਕਾਰੀ ਵਿਚਾਰ। ਇਹ ਮੈਨੂੰ ਬਹੁਤ ਲੱਗੀ ਫਿਲਮ, ਬਹੁਤ ਲੱਗੀ ਹੈ, ਮਿਹਨਤ ਕੀਤੀ ਆ ਤਾਂ ਅਸੀਂ ਪ੍ਰਭਾਵਿਤ ਹੋਏ ਹਾਂ ਇਸ ਫਿਲਮ ਤੋਂ, ਕਿਉਂਕਿ ਫਿਲਮ ਜਿਹੜੀ ਆ ਸਾਰਿਆਂ ਦੇ ਹੱਕ 'ਚ ਆ, ਬਰਾਬਰਤਾ ਦੀ ਗੱਲ ਕੀਤੀ ਗਈ ਹੈ ਨਾ, ਕਿਸੇ ਵੀ ਇਹ ਮਜ਼ਹਬ ਧਰਮ ਦੇ ਖਿਲਾਫ ਨਹੀਂ ਗਾ, ਇਹ ਬਰਾਬਰ ਦੀ ਗੱਲ ਕੀਤੀ ਹੈ। ਮੈਨੂੰ ਅੱਛਾ ਲੱਗਾ ਫਿਲਮ ਦੇਖ ਕੇ।
ਸਰਦਾਰ ਜੀ, ਕੀ ਕਹਿਣਾ
ਇਹ ਅੱਜ ਜਿਹੜੀ ਇਹ ਜੋਤੀ ਭਾਈ ਫੂਲੇ ਦੀ ਫਿਲਮ ਦੇਖੀ ਹੈ, ਬਹੁਤ ਸ਼ਾਨਦਾਰ ਫਿਲਮ ਬਣਾਈ ਗਈ ਆ। ਨਿਰਦੇਸ਼ਕ ਨੇ ਬਹੁਤ ਵਧੀਆ ਉਹਨੂੰ ਫਿਲਮਾਇਆ ਹੈ ਔਰ ਇਹ ਜਿਹੜੇ ਆ ਆਪਣਾ ਜਾਤੀ ਜ਼ੁਲਮ ਜਿਹੜਾ ਹੁੰਦਾ, ਇਹਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਆ ਇਹ ਸੰਦੇਸ਼ ਦਿੰਦੀ ਆ ਅਤੇ ਹਰ ਇਨਸਾਨ ਨੂੰ ਇਹ ਫਿਲਮ ਵੇਖਣੀ ਚਾਹੀਦੀ ਆ, ਕ੍ਰਾਂਤੀਕਾਰੀ ਫਿਲਮ।
ਮੈਂ ਥੋੜੀ ਜਿਹੀ ਮਾਫੀ ਚਾਹਾਂਗਾ, ਸਾਡੀਆਂ ਮਾਤਾਵਾਂ। ਮਾਤਾ ਜੀ, ਕਿੱਦਾਂ ਦੀ ਲੱਗੀ ਫਿਲਮ ਵੈਸੇ?
ਬਹੁਤ ਵਧੀਆ ਲੱਗੀ।
ਕਾਫੀ ਵਧੀਆ ਸਿੱਖਿਆ ਆ ਕਿ ਧੀਆਂ ਨੂੰ ਪੜ੍ਹਾਉਣਾ ਚਾਹੀਦਾ, ਕੀ ਕਹਿਣਾ ਚਾਹੋਗੇ?
ਹਾਂ, ਪੜ੍ਹਾਉਣਾ ਚਾਹੀਦਾ, ਬਹੁਤ ਵਧੀਆ, ਬਹੁਤ ਵਧੀਆ, ਦੇਖ ਕੇ ਮਜ਼ਾ ਆਇਆ।
ਅੱਛਾ ਲੱਗਾ?
ਹਾਂ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ।
ਵਧੀਆ ਲੱਗੀ ਹੈ?
ਹਾਂਜੀ।
ਹਾਂ, ਪੜ੍ਹਨਾ ਹੈ ਅੱਗੇ?
ਹਾਂਜੀ।
ਵਧੀਆ ਪੜ੍ਹਨਾ ਹੈ?
ਹਾਂਜੀ।
ਕੀ ਕਹਿਣਾ ਹੈ ਬੇਟਾ, ਵਧੀਆ ਲੱਗੀ ਫਿਲਮ?
ਹਾਂਜੀ।
ਅੱਗੇ ਪੜ੍ਹਨਾ ਹੈ ਨਾ?
ਹਾਂ।
ਵਧੀਆ ਪੜ੍ਹਾਈ ਕਰਨੀ ਹੈ?
ਹਾਂ।
ਤੇ ਉੱਚ ਅਫਸਰ ਬਣਨਾ, ਕੀ ਬਣਨਾ ਹੈ?
Doctor B R. Ambedkar.
ਓ ਵਾਓ, ਕਹਿੰਦੇ ਨੇ ਵੀ BR Ambedkar ਬਣਨਾ ਆ। ਕਿਆ ਬਾਤ ਹੈ ਬੱਚਿਆਂ ਦੇ ਵਿੱਚ ਜਿਹੜਾ ਆ। ਸਰ,
ਸ਼ਹਿਰੀ ਗੁਰੂ ਰਵਿਦਾਸ, ਸ਼ਹਿਰੀ ਗੁਰੂ ਰਵਿਦਾਸ ਸਭਾ ਦਾ ਮੈਂ ਪ੍ਰੈਜ਼ੀਡੈਂਟ ਆ। ਮੈਂ ਧੰਨਵਾਦ ਕਰਨਾ ਰਵੀ ਸਰੰਗਲ ਜੀ ਦਾ ਔਰ ਦਿਨੇਸ਼ ਭੀਮ ਜੀ ਦਾ ਔਰ ਪੂਰੇ ਅੰਬੇਦਕਰ ਮਿਸ਼ਨ ਜੀ ਦਾ, ਜਿਨ੍ਹਾਂ ਨੇ ਐਫਰਟ ਦੇ ਨਾਲ ਇਹ ਫਿਲਮ ਲੈਂਦੀ। ਅਸੀਂ ਤਿੰਨ ਬੰਦੇ ਭਾਜੀ ਨਾਲ ਗੱਲ ਕੀਤੀ, ਡਾਇਰੈਕਟਰ ਸਾਹਿਬ, ਵੀ ਫਿਲਮ ਸ਼ਹਿਰ 'ਚ ਲੱਗਣੀ ਚਾਹੀਦੀ ਆ, ਤੇ ਹਾਲਾਤ ਵੇਖ ਕੇ ਉਹਨਾਂ ਨੇ ਫਿਲਮ ਮੰਨੀ। ਉਹਨਾਂ ਦੇ ਵਿੱਚ ਮੇਰੇ ਵੀਰ ਦਾ ਬੜਾ, ਰਵੀ ਸਰੰਗਲ ਦਾ ਸਹਿਯੋਗ ਆ, ਡਾਕਟਰ ਸੁਧੀਰ ਜੀ ਜਿਹੜੇ ਡਾਕਟਰ ਅੰਬੇਦਕਰ ਮਿਸ਼ਨ ਦੇ ਬੜੇ ਵਧੀਆ ਇਨਸਾਨ ਆ, ਉਹਨਾਂ ਦਾ ਬੜਾ ਸਹਿਯੋਗ ਆ, ਉਹ ਲਾਡੀ ਥਾਨਵਰ ਅੰਬੇਦਕਰ ਮਿਸ਼ਨ ਦੇ ਪ੍ਰਧਾਨ। ਫਿਲਮ ਦਾ ਇਹੋ ਹੀ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਸੰਘਰਸ਼ ਕਰੋ, ਥੋੜ੍ਹੀ ਰੋਟੀ ਖਾਓ ਤੇ ਸੰਘਰਸ਼। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਮਹਾਤਮਾ ਜੋਤੀ ਫੁੱਲੇ ਦੀ ਸਾਨੂੰ ਜਾਗਰਤੀ ਦੇ 92 ਚ ਮੈਂ BSP ਦੇ ਨਾਲ ਜੁੜਿਆ ਵਾਂ ਔਰ ਅਸੀਂ ਸ਼ੁਰੂ ਤੋਂ ਹੀ ਆਪਣੇ ਸਮਾਜ ਦੇ ਨਾਲ ਬੁਲੰਦ ਆਵਾਜ਼ 'ਚ ਰਹੇ ਹਾਂ ਔਰ ਅਸੀਂ ਇਹੋ ਕਹਾਂਗੇ ਵੀ ਥੋੜ੍ਹੀ ਰੋਟੀ ਖਾ ਲਓ, ਬੱਚਿਆਂ ਨੂੰ ਪੜ੍ਹਾਓ, ਕਿਸੇ ਦੇ ਖਿਲਾਫ ਫਿਲਮ ਨਹੀਂ ਹੈ, ਫਿਲਮ ਸਾਰੇ ਜਾਣੇ ਵੇਖੋ।
ਬਹੁਤ ਜੀ ਸਾਡੇ ਨਾਲ ਇਸ ਟਾਈਮ ਮੈਮ ਵੀ ਨੇ, ਮੈਮ ਨਾਲ ਵੀ ਗੱਲਬਾਤ ਕਰ। ਮੈਮ, ਕੀ ਕਹਿਣਾ ਚਾਹੋਗੇ?
ਨਮੋ ਬੁੱਧਾਏ, ਜੈ ਭੀਮ। ਸਭ ਤੋਂ ਪਹਿਲਾਂ ਬਹੁਤ ਅੱਛੀ ਮੂਵੀ ਸੀ ਔਰ ਬਹੁਤ ਭਾਵੁਕ ਹੋਈ ਹਾਂ ਮੈਂ ਫਿਲਮ ਦੇਖ ਕੇ ਔਰ ਮੇਰੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਜਿਹੜਾ ਕੰਮ ਆ, ਉਹ ਜਿਹੜਾ ਆ ਉਹ ਉਹਦੇ ਲਈ ਸਾਡੇ ਕੋਲ ਬਹੁਤ ਘੱਟ ਸਮਾਂ ਆ ਔਰ ਇਹ ਮੂਵੀ ਵੇਖ ਕੇ ਮੈਂ ਬਹੁਤ ਪ੍ਰੇਰਿਤ ਹੋਈ ਹਾਂ ਔਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਦਾ ਜਿਹੜਾ ਯੋਗਦਾਨ ਸੀ, ਉਸ ਨੂੰ ਯਾਦ ਰੱਖਾਂ, ਉਹਨਾਂ ਦੇ ਦੱਸੇ ਹੋਏ ਜਿਹੜੇ ਸਾਡੇ ਸਮਾਜ ਲਈ ਕੰਮ ਹਨ ਔਰ ਉਹ ਮੈਂ ਅੱਗੇ ਵਧਾਵਾਂ।
ਬਹੁਤ ਵਧੀਆ ਜੀ। ਕਾਫੀ ਜ਼ਿਆਦਾ ਜਿਹੜਾ ਫਿਲਮ ਨੇ ਜਿਹੜਾ ਆ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੇ ਲੋਕ ਇਸ ਚੀਜ਼ ਤੋਂ ਪ੍ਰਭਾਵਿਤ ਹੋਏ ਨੇ। ਸਾਡੇ ਨਾਲ ਹੋਰ ਵੀ ਲੇਡੀ ਨੇ, ਕਿਉਂਕਿ ਇੱਕ ਲੇਡੀਜ਼ ਨੂੰ ਜਿਹੜਾ ਆ ਚੰਗੇ ਸੰਦੇਸ਼ ਜਿਹੜੇ ਦਿੱਤੇ ਗਏ ਨੇ ਸਵਿਤਰੀ ਬਾਈ ਫੂਲੇ ਜੀ ਵੱਲੋਂ, ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਦਿੱਤੇ ਗਏ ਆ। ਆਪਾਂ ਉੱਥੇ ਇਸ ਕਰਕੇ ਖਾਸ ਕਰਕੇ ਲੇਡੀਜ਼ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ। ਸਾਡੇ ਨਾਲ ਭੈਣ ਜੀ ਜੁੜੇ ਨੇ। ਭੈਣ, ਕੀ ਕਹਿਣਾ?
ਨਮੋ ਬੁੱਧਾਏ, ਜੈ ਭੀਮ। ਜਿਹੜੀ ਫਿਲਮ ਸੀ, ਮੈਨੂੰ ਲੱਗਦਾ ਸਾਰੀਆਂ ਲੇਡੀਜ਼ ਹੀ ਬਹੁਤ ਭਾਵੁਕ ਹੋਈਆਂ ਹੋਣੀਆਂ, ਖਾਸ ਤੌਰ 'ਤੇ ਜਿਹੜੇ ਵੀ ਔਰਤਾਂ ਮੈਨੂੰ ਲੱਗਦਾ ਕੁਛ ਨਾ ਕੁਛ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਦੀਆਂ ਨੇ, ਉਹ ਤਾਂ ਇਸ ਤੋਂ ਹੋਰ ਜ਼ਿਆਦਾ ਇੰਸਪੀਰੇਸ਼ਨ ਲੈ ਕੇ ਹੋਰ ਜ਼ਿਆਦਾ ਕੰਮ ਕਰਨਗੀਆਂ, ਕਿਉਂਕਿ ਫਿਲਮ ਦਾ ਇੱਕ ਡਾਇਲੋਗ ਮੈਨੂੰ ਯਾਦ ਹੋ ਗਿਆ, ਕਿਉਂਕਿ ਦੋ ਤਿੰਨ ਵਾਰੀ ਰਿਪੀਟ ਕੀਤਾ ਗਿਆ ਮਾਂ ਸਵਿਤਰੀ ਬਾਈ ਫੂਲੇ ਵੱਲੋਂ ਔਰ ਜੋਤੀਬਾ ਰਾਏ ਫੂਲੇ ਵੱਲੋਂ, ਜਦੋਂ ਉਹ ਮਾਂ ਨੂੰ ਪੜ੍ਹਾਉਣਾ ਸ਼ੁਰੂ ਕਰਦੇ ਆ ਬਚਪਨ 'ਚ ਅਤੇ ਉਹ ਕਹਿੰਦੇ ਆ ਕਿ ਆਰੰਭ ਅਗਰ ਹੁਆ ਹੈ ਤਾਂ ਅੰਤ ਤੱਕ ਲੈ ਜਾਣਾ ਹੋਗਾ। ਕਿ ਸ਼ੁਰੂਆਤ ਅਗਰ ਅਸੀਂ, ਇਹ ਸਾਡੇ ਲਈ ਵੀ ਇੱਕ ਲੈਸਨ ਆ ਕਿ ਜੇ ਅਸੀਂ ਕਦੀ ਕਦੀ ਇਮੋਸ਼ਨਲ ਹੋ ਕੇ ਜਾਂ ਕੁਛ ਵੀ ਹੋ ਕੇ ਜਦੋਂ ਅਸੀਂ ਕੰਮ ਕਰਨਾ ਸਟਾਰਟ ਕਰਦੇ ਹਾਂ, ਉਹਦੇ 'ਚ ਕੰਸਿਸਟੈਂਸੀ, ਨਿਰੰਤਰਤਾ ਹੋਣੀ ਚਾਹੀਦੀ ਹੈ। ਕਿਸੇ ਵੀ ਲੋਭ ਕਰਕੇ, ਕਿਸੇ ਵੀ ਰਾਜਨੀਤੀ ਕਰਕੇ ਅਸੀਂ ਆਪਣੇ ਜਿਹੜੇ ਮਿਸ਼ਨ ਦੇ ਲਈ ਜਦੋਂ ਅਸੀਂ ਕੰਮ ਕਰਦੇ ਹਾਂ, ਕੁਛ ਵੀ ਹੈ ਤਾਂ ਸਭ ਕੁਛ ਪਿੱਛੇ ਰੱਖ ਕੇ ਸਾਨੂੰ ਕੰਮ ਕਰਨਾ ਚਾਹੀਦਾ, ਨਾ ਕਿ ਰੀਜ਼ਨਸ ਦੇ ਕਰਕੇ ਛੱਡ ਦੇਣਾ ਚਾਹੀਦਾ। ਇਹ ਨਿਰੰਤਰਤਾ ਜਿਹੜੀ ਸੀ ਫਿਲਮ ਤੋਂ, ਮੈਨੂੰ ਲੱਗਦਾ ਕਿ ਮਹਾਂਪੁਰਖ ਸਾਡੇ ਪ੍ਰਕਾਸ਼ ਸਤੰਭ ਹੁੰਦੇ ਨੇ ਔਰ ਵਾਕਈ ਹੀ ਮੈਨੂੰ ਲੱਗਦਾ ਕਿ ਲਾਈਫ ਦੇ ਲਾਸਟ ਤੱਕ ਅੱਗੇ ਸੋਚਦੇ ਹਾਂ ਕੰਮ ਕਰਾਂਗੇ, ਲੇਕਿਨ ਹੁਣ ਹੋਰ ਕਰਦੇ ਰਵਾਂਗੇ।
ਹਾਂਜੀ, ਨਮੋ ਬੁੱਧਾਏ, ਜੈ ਭੀਮ ਜੀ। ਮੈਂ ਕਹਿਣਾ ਚਾਹੁੰਦੀ ਹਾਂ ਕਿ ਸਿਰਫ ਇੱਕ ਦਲਿਤ ਵਰਗ ਨੂੰ ਨਹੀਂ, ਮਤਲਬ ਹਰ ਸਮਾਜ ਦੀ ਲੇਡੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਬਹੁਤ ਸਾਡੇ ਲਈ ਮੋਟੀਵੇਸ਼ਨਲ ਹੈ ਔਰ ਹਰ ਲੇਡੀ ਨੂੰ ਇੰਸਪੀਰੇਸ਼ਨ ਮਿਲਦੀ ਹੈ ਇਹ ਤੋਂ।
ਬਿਲਕੁਲ ਜੀ, ਬੜੀ ਵਧੀਆ ਇਹਨਾਂ ਨੇ ਗੱਲ ਕਹੀ ਹੈ ਵੀ ਇਹ ਸਿਰਫ ਸਾਡੇ ਇੱਕ ਸਮਾਜ ਵਾਸਤੇ ਨਹੀਂ, ਹਰ ਸਮਾਜ ਦੀ ਔਰਤ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਤੇ ਉਹਦੇ ਤੋਂ ਕੁਝ ਸਿੱਖਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਜਿਹੜਾ ਆ ਸਹੀ ਤਰੀਕੇ ਦੇ ਨਾਲ ਕਰ ਸਕੀਏ। ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ। ਭਾਈ, ਕੀ ਕਹਿਣਾ ਚਾਹੋਗੇ?
ਅੱਜ ਦੀ ਫਿਲਮ ਬਾਕਮਾਲ, ਉਹ ਮਹਾਂਪੁਰਸ਼ ਜਿਹਨਾਂ ਦੀ ਬਦੌਲਤ ਅੱਜ ਅਸੀਂ ਫਿਲਮ ਦੇਖ ਪਾਏ, ਜਿਹਨਾਂ ਦੀ ਬਦੌਲਤ ਤੁਹਾਡੇ ਮਾਈਕ 'ਤੇ ਗੱਲ ਕਰ ਪਾ ਰਹੇ ਹਾਂ, ਜਿਹਨਾਂ ਜੀਭ ਦਿੱਤੀ ਇਹ ਵਾਲੀ ਬੋਲਣ ਲਈ, ਉਹਨਾਂ ਨੂੰ ਸ਼ਤ ਸ਼ਤ ਨਮਨ ਆ। ਮਾਤਾ ਸਵਿਤਰੀ ਬਾਈ ਫੂਲੇ, ਰਾਸ਼ਟਰਪਿਤਾ ਜੋਤੀ ਰਾਓ ਫੂਲੇ ਦੇ ਤਿਆਗ ਨੂੰ, ਬਾਬਾ ਸਾਹਿਬ ਦੇ ਤੀਜੇ ਗੁਰੂ, ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਇੱਕ ਪ੍ਰੇਰਣਾ ਦਿੱਤੀ, ਗੁਲਾਮਗਿਰੀ ਕਿਤਾਬ ਨੇ ਉਹ ਪਰਿਵਰਤਨ ਕੀਤਾ ਕਿ ਸਦੀਆਂ ਸਦੀਆਂ ਤੋਂ ਗੁਲਾਮ ਸਮਾਜ ਉਹਨਾਂ ਦੀ ਬਦੌਲਤ ਮੁਕਤ ਹੁੰਦਾ ਆ। ਔਰ ਇਹ ਸਿਰਫ ਇੱਕ ਸਮਾਜ ਦੀ ਗੱਲ ਨਹੀਂ ਆ, ਇੱਕ ਸਮਾਜ ਦੇ ਭਾਰਤ ਵਰਗੇ ਵੱਡੇ ਦੇਸ਼ ਦੀ ਵੱਡੀ ਜਨਸੰਖਿਆ ਦਾ 50% ਔਰਤਾਂ ਦੀ ਆਜ਼ਾਦੀ ਦੀ ਵੀ ਗੱਲ ਸੀ, ਲੜਾਈ ਸੀ, ਉਹਨਾਂ ਦੇ ਅਧਿਕਾਰਾਂ ਦੀ ਲੜਾਈ ਸੀ। ਹਰੇਕ ਔਰਤ ਨੂੰ ਇਹ ਫਿਲਮ ਵੇਖਣੀ ਚਾਹੀਦੀ ਆ, ਹਰੇਕ ਭਾਰਤ ਵਾਸੀ ਨੂੰ ਫਿਲਮ ਵੇਖਣੀ ਚਾਹੀਦੀ ਆ, ਕਿਉਂਕਿ ਇਹ ਜਿਹੜੀ ਫਿਲਮ ਆ ਕਿਸੇ ਇੱਕ ਜਾਤੀ ਵਾਸਤੇ, ਕਿਸੇ ਇੱਕ ਵਰਣ ਵਾਸਤੇ ਜਾਂ ਕਿਸੇ ਇੱਕ ਲਿੰਗ ਵਾਸਤੇ ਨਹੀਂ ਆ, ਇਹ ਤਾਂ ਹਰੇਕ ਭਾਰਤੀ ਵਾਸਤੇ ਆ। ਔਰ ਜਿਹੜਾ ਵੀ ਕੋਈ ਇਨਸਾਨ ਬਰਾਬਰਤਾ 'ਚ ਵਿਸ਼ਵਾਸ ਕਰਦਾ ਆ, ਭਾਈਚਾਰੇ 'ਚ ਵਿਸ਼ਵਾਸ ਕਰਦਾ ਆ, ਸੁਤੰਤਰਤਾ 'ਚ ਵਿਸ਼ਵਾਸ ਕਰਦਾ ਮਨੁੱਖੀ ਔਰ ਹਰੇਕ ਜੀਵ ਦੀ, ਉਹਨੂੰ ਘੱਟੋ ਘੱਟ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ।
मुझे ना फिल्म बहुत अच्छी लगी। वहाँ अब कोई लड़की को पढ़ने से रोकना नहीं चाहिए, सब लड़की को पढ़ना चाहिए। डॉक्टर अंबेडकर वांगू बनना चाहिए सबको।
ਵਧੀਆ, ਬੱਚੀ ਨੇ ਬਹੁਤ ਸੋਹਣਾ ਜਿਹੜਾ ਆ ਮੈਸੇਜ ਦਿੱਤਾ। ਤੇ ਦੋਸਤੋ, ਲਗਾਤਾਰ ਫੂਲੇ ਫਿਲਮ ਜਿਹੜੀ ਇਹ ਦੇਖ ਕੇ ਦਰਸ਼ਕ ਥੱਲੇ ਆਏ ਨੇ ਤੇ ਬਹੁਤ ਸਾਰੇ ਸਾਡੇ ਨਾਲ ਮਿੱਤਰ ਪਿਆਰੇ ਵੀ ਨੇ ਤੇ ਸਾਡੇ ਨਾਲ ਇਸ ਟਾਈਮ ਭਾਈ ਸਾਹਿਬ ਵੀ ਮੌਜੂਦ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਵੀ ਇਹ ਕੀ ਕਹਿਣਾ ਚਾਹਣਗੇ। ਭਾਈ, ਕੀ ਕਹਿਣਾ ਚਾਹੋ?
ਜੈ ਭੀਮ, ਜੈ ਭਾਰਤ ਸਾਥੀਓ, ਜੈ ਭੀਮ ਆਰਮੀ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਆਪ ਜੀ ਦੇ ਮਾਧਿਅਮ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਜੋ ਕਿ ਅੱਜ ਇੱਥੇ ਪਿਕਚਰ ਚਲਾਈ ਗਈ ਹੈ ਜੋਤੀ ਆਬਾ ਫੂਲੇ ਦੇ ਨਾਂ 'ਤੇ, ਜੋ ਕਿ ਫੂਲੇ ਫਿਲਮ ਰਿਲੀਜ਼ ਹੋਈ ਹੈ। ਇਹ ਫਿਲਮ ਬਹੁਤ ਹੀ ਵਧੀਆ। ਇਹਦੇ ਵਿੱਚ ਕੁਛ ਸੈਂਸਰ ਬੋਰਡ ਦੁਆਰਾ ਇਹ ਫਿਲਮਾਂ ਦੇ ਵਿੱਚ ਬਹੁਤ ਦੁਆਰਾ ਕੱਟ ਲਗਾਏ ਗਏ ਨੇ, ਬਹੁਤ ਕੱਟ ਜ਼ਿਆਦਾ ਮਾਰੇ ਗਏ ਨੇ। ਤਾਂ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਪੂਰੀ ਸ਼ਾਸਨ ਪ੍ਰਸ਼ਾਸਨ ਅਤੇ ਸਰਕਾਰਾਂ ਨੂੰ ਔਰ ਉਹ ਮਨੂਵਾਦੀ ਵਿਵਸਥਾ ਨੂੰ ਕਿ ਜਿਸ ਤਰੀਕੇ ਨਾਲ ਸੈਂਸਰ ਬੋਰਡ ਨੇ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ, ਪਹਿਲੇ ਉਹਦੇ ਵਿੱਚ ਕੱਟ ਮਾਰੇ ਗਏ ਨੇ ਬਹੁਤ ਜ਼ਿਆਦਾ। ਇਹ ਜਿੰਨੀਆਂ ਫਿਲਮਾਂ ਪ੍ਰਮੋਟ ਸਾਡੇ ਸਮਾਜ ਦੀਆਂ ਹੁੰਦੀਆਂ ਨੇ ਜਾਂ ਬਹੁਜਨ ਸਮਾਜ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਸਿਰਫ ਔਰ ਸਿਰਫ ਬਹੁਜਨ ਸਮਾਜ ਦੀ ਫਿਲਮਾਂ ਦੇ ਉੱਤੇ ਕਿੰਤੂ ਪਰੰਤੂ ਕਿਉਂ ਹੁੰਦਾ ਹੈ? ਸਰਕਾਰਾਂ, ਉਹ ਮਨੂਵਾਦੀ ਸਰਕਾਰਾਂ, ਉਹ ਬ੍ਰਾਹਮਣਵਾਦੀ ਸਰਕਾਰਾਂ ਸਿਰਫ ਔਰ ਸਿਰਫ ਬਹੁਜਨ ਸਮਾਜ ਦੇ ਫਿਲਮਾਂ ਨੂੰ ਲੈ ਕੇ ਹੀ ਸੈਂਸਰ ਬੋਰਡ ਉਹਨੂੰ ਪਾਸ ਨਹੀਂ ਕਰਦਾ ਐਂਡ ਅਦਰ ਫਿਲਮਾਂ ਦੇ ਉੱਤੇ ਟੈਕਸ ਫ੍ਰੀ ਕਰ ਦਿੱਤਾ ਜਾਂਦਾ ਹੈ। ਬਟ ਸਾਡੇ ਬਹੁਜਨ ਸਮਾਜ ਦੀ ਜਦੋਂ ਗੱਲ ਆਉਂਦੀ, ਬਹੁਜਨ ਸਮਾਜ ਕਦੇ ਵੀ ਕਿਸੇ ਦੇ ਦੂਸਰੀ ਫਿਲਮਾਂ ਦੇ ਉੱਪਰ ਉਂਗਲੀ ਨਹੀਂ ਚੱਕਦਾ। ਬਟ ਅੱਜ ਫੂਲੇ ਫਿਲਮ ਚੱਲੀ ਆ, ਪੂਰੇ ਸੈਂਸਰ ਬੋਰਡ ਨੇ ਇਸ ਫਿਲਮ ਨੂੰ ਪਹਿਲੇ ਰਿਲੀਜ਼ ਹੋਣ ਤੋਂ ਰੋਕ ਦਿੱਤਾ ਗਿਆ, ਸਰਕਾਰਾਂ ਦੁਆਰਾ ਰੋਕ ਲਗਾ ਦਿੱਤੀ ਗਈ। ਕਿਉਂ? ਸਰਕਾਰਾਂ ਨੂੰ ਇਹ ਸੰਦੇਸ਼ ਦਿੱਤਾ ਜਾ ਰਿਹਾ ਬਹੁਜਨ ਸਮਾਜ ਦੇ ਲੋਕਾਂ ਦੁਆਰਾ ਕਿ ਇਸ ਤਰ੍ਹਾਂ ਕਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਮਨੂਵਾਦੀ ਵਿਵਸਥਾ ਜਿਹੜੀ ਹਜ਼ਾਰਾਂ ਸਾਲ ਪਹਿਲੇ ਚੱਲਦੀ, ਫੂਲੇ ਮੂਵੀ ਦੇ ਵਿੱਚ ਮਨੁਵਾਦੀ ਵਿਵਸਥਾ ਨੂੰ ਟੱਕਰ ਦਿੱਤੀ ਗਈ ਆ। ਇਸ ਮਨੁਵਾਦੀ ਵਿਵਸਥਾ ਨੂੰ ਟੱਕਰ ਦਿੱਤੀ ਗਈ ਆ, ਜਿਸ ਨੂੰ ਲੈ ਕੇ ਫੂਲੇ ਜੀ ਦੀ ਡੈਥ ਜਦੋਂ 90 ਦੇ ਵਿੱਚ ਹੋ ਜਾਂਦੀ ਹੈ, 18 ਦੇ ਵਿੱਚ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਹੁੰਦਾ ਹੈ, 91 ਦੇ ਵਿੱਚ ਇੱਕ ਸਾਲ ਬਾਅਦ ਜਨਮ ਹੁੰਦਾ। ਬਾਬਾ ਸਾਹਿਬ ਅੰਬੇਡਕਰ ਜੀ ਫੂਲੇ ਜੀ ਨੂੰ ਆਪਣਾ ਗੁਰੂ ਮੰਨਦੇ ਆ। ਜਦੋਂ ਗੁਰੂ ਮੰਨਦੇ ਆ, ਇਹ ਸਾਰੀ ਵਿਵਸਥਾ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਸੰਵਿਧਾਨ ਦੇ ਵਿੱਚ ਮਨੁਵਾਦ ਦੀ ਕਮਰ ਦੇ ਵਿੱਚ ਕਿੱਲਾ ਗੱਡਦੇ ਆ। ਜਦੋਂ ਕਿੱਲਾ ਗੱਡਦੇ ਆ, ਰਿਟਨ ਦੇ ਵਿੱਚ ਪਾਵਰਾਂ ਦੇ ਦਿੰਦੇ ਆ, ਤੇ ਫਿਰ ਜਾ ਕੇ ਜੋ ਸ਼ੋਸ਼ਿਤ ਵੰਚਿਤ ਦਲਿਤ ਸਮਾਜ ਦੇ ਲੋਕ ਨੇ, ਉਹ ਮਜ਼ਬੂਤੀ ਦੇ ਨਾਲ ਪੜ੍ਹਦੇ ਨੇ। ਔਰ ਆਪ ਜੀ ਦੇ ਮਾਧਿਅਮ ਰਾਹੀਂ ਮੈਂ OBC ਔਰ BC ਸਮਾਜ ਨੂੰ ਸੰਦੇਸ਼ ਦੇਣਾ ਚਾਹਾਂਗਾ ਸਾਥੀਓ ਕਿ ਜੋ ਇਹ ਫੂਲੇ ਫਿਲਮ ਹੈ, ਮੂਵੀ ਫਿਲਮ ਰਿਲੀਜ਼ ਹੋਈ ਹੈ, ਖਾਸ ਕਰਕੇ BC ਭਾਈਚਾਰੇ ਦੇ ਲੋਕ, ਸੈਣੀ ਭਾਈਚਾਰੇ ਦੇ ਲੋਕ, OBC ਭਾਈਚਾਰੇ ਦੇ ਲੋਕ, ਇਹ ਉਹਨਾਂ ਲੋਕਾਂ ਵਾਸਤੇ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਿਰਫ ਲੜਾਈ ਹੱਕ ਅਧਿਕਾਰ ਦੀ ਸ਼ੋਸ਼ਿਤ ਵੰਚਿਤ ਐਸਸੀ ਭਾਈਚਾਰੇ ਦੀ ਲੜਾਈ ਨਹੀਂ, ਇਹ ਪੂਰੇ ਬਹੁਜਨਾਂ ਦੀ ਲੜਾਈ ਹੈ। ਸਿਰਫ ਸਰਕਾਰਾਂ ਨੂੰ ਮੇਰਾ ਇਹ ਸੰਦੇਸ਼ ਹੈ, ਬਾਰ-ਬਾਰ ਇਹ ਸੰਦੇਸ਼ ਦੇਣਾ ਚਾਹਾਂਗਾ ਸਰਕਾਰਾਂ ਦੇ ਅੱਗੇ, ਕੋਈ ਵੀ ਬਹੁਜਨ ਸਮਾਜ ਦੀ ਜਦੋਂ ਫਿਲਮ ਰਿਲੀਜ਼ ਹੁੰਦੀ ਆ, ਉਸ ਫਿਲਮ ਨੂੰ ਕਿਉਂ ਸਟਾਪ ਕਰ ਦਿੱਤਾ ਜਾਂਦਾ ਹੈ, ਕਿਉਂ ਰੋਕਿਆ ਜਾਂਦਾ ਹੈ? ਔਰ ਦੂਸਰਾ ਸੰਦੇਸ਼ ਮੇਰਾ ਪੂਰੇ ਇਸ ਗੁਰਦਾਸਪੁਰ ਪ੍ਰਸ਼ਾਸਨ ਜਾਂ ਸਿਨੇਮੇ ਹਾਲ ਦੇ ਜੋ ਅਧਿਕਾਰੀਗਣ ਨੇ, ਉਹਨਾਂ ਲਈ ਮੇਰਾ ਇੱਕ ਛੋਟਾ ਜਿਹਾ ਸੰਦੇਸ਼ ਹੈ, ਇਸ ਫਿਲਮ ਨੂੰ ਕੰਟੀਨਿਊ ਜਾਰੀ ਰੱਖਿਆ ਜਾਏ ਔਰ ਕੰਟੀਨਿਊ ਇਸ ਫਿਲਮ ਨੂੰ ਚਲਾਇਆ ਜਾਏ। ਇਹ ਮੇਰਾ ਛੋਟਾ ਜਿਹਾ ਸੰਦੇਸ਼ ਹੈ ਪੂਰੇ ਸਿਨੇਮੇ ਹਾਲ ਦੇ ਓਨਰਾਂ ਅੱਗੇ ਕਿ ਇਹ ਫਿਲਮ ਪਠਾਨਕੋਟ ਦੇ ਵੀ ਕੰਟੀਨਿਊ ਜਾਰੀ ਕੀਤੀ ਗਈ ਆ। ਜਿੰਨੇ ਵੀ ਸਿਨੇਮੇ ਹਾਲ ਨੇ, ਜੇਕਰ ਇਹ ਫਿਲਮ ਕੰਟੀਨਿਊ ਜਾਰੀ ਨਹੀਂ ਕੀਤੀ ਜਾਂਦੀ ਵਿਦਆਊਟ ਸ਼ਰਤਾਂ ਤੋਂ ਕਿ ਇੰਨੇ ਆਡੀਅੰਸ ਹੋਣਾ ਜ਼ਰੂਰੀ ਹੈ, ਨੋ ਨੋ, ਕੋਈ ਵੀ ਇੱਦਾਂ ਦੀ ਸ਼ਰਤ ਨਹੀਂ ਹੋਣੀ ਚਾਹੀਦੀ। ਮੇਰਾ ਇਹ ਮੰਨਣਾ ਹੈ, ਬਿਨਾਂ ਸ਼ਰਤਾਂ ਤੋਂ ਫਿਲਮ ਕੰਟੀਨਿਊ ਚੱਲਣੀ ਚਾਹੀਦੀ। ਪਠਾਨਕੋਟ 'ਚ ਵੀ ਚੱਲੀ ਆ, ਦੀਨਾਨਗਰ ਦੇ ਵਿੱਚ ਵੀ ਚੱਲਣੀ ਚਾਹੀਦੀ ਆ। ਜੇਕਰ ਇਹ ਫਿਲਮਾਂ ਨਹੀਂ ਚਲਾਉਂਦੇ ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ, ਬਹੁਜਨ ਦੇ ਸਮਾਜ ਦੇ ਲੋਕ ਇਹ ਮੰਨ ਕੇ ਚੱਲਦੇ ਹਾਂ, ਅੱਜ ਵੀ ਮਨੁਵਾਦੀ ਵਿਵਸਥਾ ਅੱਜ ਗੁਰਦਾਸਪੁਰ ਦੇ ਵਿੱਚ ਵੀ ਲਾਗੂ ਹੈ ਔਰ ਲਾਗੂ ਰਹੇਗੀ, ਕਿਉਂਕਿ ਸਾਡੇ ਰਹਿਬਰਾਂ ਨੇ ਸਮੇਂ-ਸਮੇਂ ਦੇ ਹਾਲਾਤ ਦੇ ਨਾਲ ਮਨੁਵਾਦ ਨੂੰ ਟੱਕਰ ਦਿੱਤੀ, ਬ੍ਰਾਹਮਣਵਾਦ ਨੂੰ ਟੱਕਰ ਦਿੱਤੀ। ਇਸੇ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਇੱਦਾਂ ਦੇ ਸੀਨ ਨੇ ਜੇ ਸਮਾਜ ਸਾਡਾ ਅਵੇਅਰ ਹੋ ਸਕਦਾ ਹੈ, ਸਮਾਜ ਜਾਗ ਸਕਦਾ ਹੈ ਇਸ ਨੂੰ ਫਿਲਮਾਂ ਨੂੰ ਦੇਖ ਕੇ। ਪਰ ਅੱਜ ਦੀਨਾਨਗਰ ਵਿੱਚ ਨਹੀਂ ਚੱਲ ਰਹੀ ਹੈ, ਬਟਾਲੇ ਵਿੱਚ ਵੀ ਚੱਲਣੀ ਚਾਹੀਦੀ ਹੈ। ਜਿੱਥੇ ਜਿੱਥੇ ਵੀ ਸਿਨੇਮੇ ਹਾਲ ਚੱਲ ਰਹੇ ਨੇ, ਮੇਰੀ ਇਹੀ ਰਿਕੁਐਸਟ ਹੈ ਕਿ ਹਰ ਸਿਨੇਮੇ ਹਾਲ ਦੇ ਵਿੱਚ ਫਿਲਮ ਚਲਾਈ ਜਾਏ। ਅੰਨਥਾ ਜੇਕਰ ਬਹੁਜਨ ਸਮਾਜ ਇਸ ਚੀਜ਼ ਤੇ ਉਤਰ ਕੇ ਆ ਗਿਆ ਕਿ ਜੇਕਰ ਸਾਡੇ ਸਮਾਜ ਦੀਆਂ ਫਿਲਮਾਂ ਨਹੀਂ ਚਲਾਉਣਾ, ਇਸ ਸਿਨੇਮੇ ਹਾਲਾਂ ਦਾ ਬੁਰੀ ਤਰ੍ਹਾਂ ਬਾਈਕਾਟ ਕਰਾਂਗੇ ਐਂਡ ਅਦਰ ਫਿਲਮਾਂ ਦਾ ਵੀ ਵਿਰੋਧ ਕਰਾਂਗੇ। ਜੇਕਰ ਸਾਡੇ ਬਹੁਜਨ ਸਮਾਜ ਦੀ ਫਿਲਮ ਨੂੰ ਨਹੀਂ ਚੱਲਣ ਦਿੱਤਾ, ਕੰਟੀਨਿਊ ਚੱਲਣ ਨਹੀਂ ਦਿੱਤਾ, ਆਪਾਂ ਇਹਨਾਂ ਦਾ ਵਿਰੋਧ ਕਰਾਂਗੇ। ਜੈ ਭੀਮ, ਜੈ ਭਾਰਤ ਸਾਥੀਓ।
ਬਹੁਤ ਵਧੀਆ ਜੀ। ਲਗਾਤਾਰ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਸੀ, ਜਿਹਦੇ 'ਚ ਕਿਹਾ ਜਾ ਰਿਹਾ ਸੀ ਕਿ ਇਸ ਫਿਲਮ ਨੂੰ ਚੱਲਣ ਨਹੀਂ ਦਿੱਤਾ ਜਾ ਰਿਹਾ ਜਾਂ ਇਹਦਾ ਵਿਰੋਧ ਕੀਤਾ ਜਾ ਰਿਹਾ। ਉਸ ਵਿਰੋਧ ਨੂੰ ਵੀ ਦੇਖਦੇ ਹੋਏ ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜਾ ਨੇ ਅੰਦਰੋਂ ਦੁਖਦ ਨੇ ਕਿ ਇਹ ਫਿਲਮ ਨੂੰ ਕਿਉਂ ਨਹੀਂ ਚੱਲਣ ਦਿੱਤਾ ਜਾ ਰਿਹਾ। ਪਰ ਫਿਲਹਾਲ ਫਿਲਮ ਚੱਲੀ, ਬਹੁਤ ਵੱਡਾ ਹਾਲ, ਪੂਰੀ ਜਿਹੜਾ ਆ ਸੰਗਤ ਨੇ ਇਹ ਫਿਲਮ ਦੇਖੀ ਹੈ। ਤੁਸੀਂ ਦੇਖੀ ਹੋਏਗਾ ਕਿ ਪੂਰਾ ਹਾਲ ਜਿਹੜਾ ਆ ਇਹ ਲੋਕਾਂ ਦੇ ਨਾਲ ਭਰਿਆ ਹੋਇਆ ਸੀ। ਤੁਸੀਂ ਦੇਖਦੇ ਪਏ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮ DP, cameraman Rajat Kumar ਦੇ ਨਾਲ। ਧੰਨਵਾਦ।